ਅੱਜ ਕੇਂਦਰ ਸਰਕਾਰ ਦੇ ਨਾਲ ਕੀਤੇ ਹੋਏ ਸਮਝੌਤੇ ਦੇ ਅਨੁਸਾਰ ਜਿਨ੍ਹਾਂ ਮੰਗਾਂ ਤੋਂ ਉਹ ਭੱਜ ਚੁੱਕੀ ਹੈ, ਪਿੱਠ ਦਿਖਾ ਚੁੱਕੀ ਹੈ, ਉਹਨਾਂ ਨੂੰ ਮਨਾਉਣ ਆਏ ਹੋਏ ਸਮੁੱਚੀਆਂ ਜਥੇਬੰਦੀਆਂ ਦੀ ਲੀਡਰਸ਼ਿਪ, ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੇਰੀਆਂ ਮਾਵਾਂ ਭੈਣਾਂ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਕਿ ਸਾਰੇ ਕਿਸਾਨਾਂ, ਮਜ਼ਦੂਰਾਂ ਤੇ ਸਮਾਜ ਦੇ ਹਰ ਵਰਗ ਦੇ ਦੁਆਰਾ 2020 ਦੇ ਵਿੱਚ ਜਿਹੜਾ ਆਪਾਂ ਕਿਸਾਨ ਅੰਦੋਲਨ ਉਹ ਖੇਤੀ ਬਿੱਲਾਂ ਤੇ ਸ਼ੁਰੂ ਕੀਤਾ ਸੀ, ਉਸ ਨੂੰ ਤੁਸੀਂ ਜਿੱਤ ਦਾ ਝੰਡਾ ਝੁਲਾ ਕੇ ਦਿੱਲੀ ਤੋਂ ਆਏ ਤੇ ਕੇਂਦਰ ਸਰਕਾਰ ਨੇ, ਪ੍ਰਧਾਨ ਮੰਤਰੀ ਮੋਦੀ ਨੇ ਮਾਫੀ ਮੰਗ ਕੇ ਉਹ ਬਿੱਲ ਵਾਪਸ ਲਏ ਸੀ, ਪਰ ਉਹ ਮਾਫੀ ਇੱਕ ਡਰਾਮਾ ਨਿਕਲੀ। ਉਹੀ ਕਰਤੂਤਾਂ, ਉਹੀ ਨੀਤੀਆਂ ਜਿਹੜੀਆਂ WTO ਸਮਝੌਤੇ ਦੇ ਅਨੁਸਾਰ ਸਾਡੇ ਤੇ ਦੇਸ਼ ਦੇ ਹਰ ਸੈਕਟਰ ਦੇ ਵਿੱਚ, ਚਾਹੇ ਉਹ ਬਿਜਲੀ ਹੈ, ਐਜੂਕੇਸ਼ਨ ਹੈ, ਸਿਹਤ ਹੈ ਤੇ ਤੁਹਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਤੁਹਾਡਾ ਰੋਜੀ ਰੋਟੀ ਦਾ ਆਸਰਾ, ਖੇਤੀ ਦਾ ਕਿੱਤਾ, ਮਜ਼ਦੂਰੀ ਦਾ ਕਿੱਤਾ ਤੇ ਵੱਡੇ ਵੱਡੇ ਸਾਡੇ ਪਬਲਿਕ ਢਾਂਚੇ ਦੇ ਅੰਦਰ ਰੇਲਵੇ, BSNL, ਹਰ ਇੱਕ ਦੇ ਅੰਦਰ ਖੋਹ ਕੇ ਸਰਕਾਰ ਤੋਂ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਦੀ ਨੀਤੀ, ਉਹਨਾਂ ਤੋਂ ਪਿੱਛੇ ਨਹੀਂ ਹਟਿਆ ਹਾਕਮ। ਜਿੱਥੇ ਦੂਜੇ ਖੇਤਰਾਂ 'ਚ ਬੜੀ ਤੇਜ਼ੀ ਦੇ ਨਾਲ ਉਹ ਬਿਜਲੀ ਬਿੱਲ ਵਾਪਸ ਲੈ ਕੇ, ਵਾਅਦਾ ਕਰਕੇ ਨਵੇਂ ਸਿਰਿਓਂ ਫੇਰ ਥੋਪ ਰਹੇ ਆ, ਉਸੇ ਤਰ੍ਹਾਂ ਖੇਤੀ ਦੇ ਉਹ ਬਿੱਲ ਪਿਛਲੇ ਰਸਤਿਓਂ ਬੜੀ ਸੋਹਣੀ ਸ਼ਬਦਾਵਲੀ ਬਣਾ ਕੇ ਕਿ ਜਿਹੜੀ ਅਸੀਂ ਗੱਲ ਕੇਂਦਰ ਸਰਕਾਰ ਤੋਂ ਮਨਵਾਈ ਸੀ ਕਿ ਖੇਤੀ ਰਾਜਾਂ ਦਾ ਮੁੱਦਾ ਹੈ, ਰਾਜਾਂ ਦਾ ਅਧਿਕਾਰ ਹੈ, ਉਹਨਾਂ ਦਾ ਸਬਜੈਕਟ ਹੈ, ਉਹ ਸ਼ਬਦ ਪੇਸ਼ ਕਰਕੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਸੁਣ ਲਿਆ ਹੋਣਾ ਸਾਡੇ ਆਗੂਆਂ ਤੋਂ, ਵਿਦਵਾਨਾਂ ਤੋਂ, ਖੇਤੀ ਮਾਹਰਾਂ ਤੋਂ ਕਿ ਉਹੀ ਪਰੋਸ ਕੇ ਸਟੇਟਾਂ ਨੂੰ ਭੇਜ ਦਿੱਤਾ ਤੇ ਉਹਨਾਂ ਦੀ ਬਾਂਹ ਮਰੋੜ ਕੇ ਉਹੀ ਨੀਤੀਆਂ ਲਾਗੂ ਕਰਾਉਣ ਤੇ ਅੱਜ ਕੇਂਦਰ ਸਰਕਾਰ ਫੇਰ ਜੁਟ ਗਈ ਹੈ। ਇਸ ਨੂੰ ਤੇਜ਼ ਕਰਨ ਵਾਸਤੇ ਆਪਣੀਆਂ BJP ਦੀਆਂ ਪਿੱਠੂ ਸਰਕਾਰਾਂ ਤੋਂ ਪ੍ਰਚਾਰ ਕਰਾਇਆ।
ਜਾ ਰਿਹਾ ਹੈ। ਤੇ ਆ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਗੁਆਂਢੀ ਸੂਬਾ ਹਰਿਆਣਾ ਜਿਹੜਾ, ਉਸ ਹਰਿਆਣੇ ਦੀ ਸਰਕਾਰ ਤੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਵਾਤਾ ਕਿ ਹਰਿਆਣਾ ਦੀ ਸਰਕਾਰ 23 ਦੀਆਂ 23 ਫਸਲਾਂ ਤੇ ਐਮਐਸਪੀ ਦੇਊਗੀ। ਇਹ ਸਭ ਕੁਝ ਉਸ ਕਿਸਾਨ ਅੰਦੋਲਨ ਨੂੰ ਜਿਹੜਾ ਉਦੋਂ ਤੋਂ ਲੈ ਕੇ ਅੱਜ ਤੱਕ ਜਾਰੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਚਾਹੇ ਕੋਈ ਕਿਸੇ ਬਾਰਡਰ ਤੇ ਬੈਠਾ ਹੋਵੇ ਤੇ ਚਾਹੇ ਅਸੀਂ ਮੈਦਾਨ ਦੇ ਵਿੱਚ ਲੜ ਰਹੇ ਲਗਾਤਾਰ ਡੀਸੀ ਦਫ਼ਤਰਾਂ ਅੱਗੇ, ਸੜਕਾਂ ਤੇ, ਸਟੇਟਾਂ ਦੀਆਂ ਰਾਜਧਾਨੀਆਂ ਦੇ ਅੰਦਰ ਬਹੁਤ ਸਾਰੇ ਐਕਸ਼ਨ ਸੰਯੁਕਤ ਕਿਸਾਨ ਮੋਰਚੇ ਨੇ ਇਸ ਰੂਪ 'ਚ ਕੀਤੇ ਆ। ਉਹ ਨੀਤੀਆਂ ਫੇਰ ਲਾਗੂ ਕਰਨ ਦੀ, ਲਿਆਉਣ ਦੀ ਕੋਸ਼ਿਸ਼ ਹੋ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਖੇਤੀ ਮੰਤਰੀ ਦੇ ਨਾਲ ਮੀਟਿੰਗ ਹੋਈ, ਉਸ 'ਚ ਬਹੁਤ ਸਾਰੇ ਆਗੂ ਇੱਥੇ ਬਿਰਾਜਮਾਨ ਨੇ ਜਿਨ੍ਹਾਂ ਦੇ ਵਿੱਚ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਦੋ ਟੁੱਕ ਅਸੀਂ ਕਹਿ ਦਿੱਤਾ ਖੇਤੀ ਮੰਤਰੀ ਨੂੰ ਕਿ ਇਹ ਨੀਤੀਆਂ ਨਾ ਅੱਜ ਲਾਗੂ ਹੋਣਗੀਆਂ, ਨਾ ਕੱਲ੍ਹ ਲਾਗੂ ਹੋਣਗੀਆਂ। ਇਹ ਕੇਵਲ ਪੰਜਾਬ ਦੀ ਗੱਲ ਨਹੀਂ ਹੈ, ਸੰਯੁਕਤ ਕਿਸਾਨ ਮੋਰਚਾ ਇਸ ਨੂੰ ਪੂਰੇ ਦੇਸ਼ ਦੇ ਵਿੱਚ ਲੈ ਕੇ ਜਾਊਗਾ। ਤੇ ਮੇਰੇ ਭਰਾਵੋ, ਤੁਸੀਂ ਜਿਵੇਂ ਸਾਰੇ ਜਾਣਦੇ ਹੋ ਕਿ ਉਹ ਖੇਤੀ ਬਿੱਲ ਜਿਹੜੇ ਕੇਵਲ ਖੇਤੀ ਦੇ ਨਾਂ ਤੇ ਲਿਆਂਦੇ ਗਏ ਸੀ, ਉਹ ਕੱਲੀ ਖੇਤੀ ਨੂੰ ਕਾਬੂ ਕਰਨ ਦੇ ਵਾਸਤੇ ਨਹੀਂ ਸੀ। ਉਹ ਸਮੁੱਚੀ ਮੰਡੀ, ਸਾਡਾ ਪੀਡੀਐਸ ਸਿਸਟਮ ਤੇ 80 ਕਰੋੜ ਲੋਕ ਜਿਹੜੇ ਗਰੀਬੀ ਰੇਖਾ ਤੋਂ ਇਸ ਦੇਸ਼ ਦੇ ਅੰਦਰ ਰਹਿ ਰਹੇ ਆ, ਉਹਨਾਂ ਨੂੰ ਦਿੱਤਾ ਜਾ ਰਿਹਾ ਤਿਲ ਫੁੱਲ 5 ਕਿਲੋ ਅਨਾਜ ਮਹੀਨੇ ਦਾ, ਜਿਹੜੀ ਇੱਕ ਦੇਸ਼ ਦੀ ਆਜ਼ਾਦੀ 77 ਸਾਲਾਂ ਤੋਂ ਬਾਅਦ ਜਿਹਨੂੰ ਆਜ਼ਾਦੀ ਕਹਿੰਦੇ ਆ। ਇੱਕ ਸ਼ਰਮਨਾਕ ਗੱਲ ਹੈ ਕਿ ਅਸੀਂ ਦੇਸ਼ ਦੇ ਨਾਗਰਿਕਾਂ ਕੋਲੇ ਇੰਨਾ ਰੁਜ਼ਗਾਰ ਹੈ ਨਹੀਂ ਕਿ ਉਹ ਆਪਦੀ ਰੋਟੀ ਆਪ ਕਮਾ ਕੇ ਖਾ ਸਕਣ। ਤੇ ਅੱਜ ਉਹੀ ਸਵਾਲ ਸਾਡੇ ਸਾਹਮਣੇ ਖੜਾ ਹੈ। ਅਸੀਂ ਭਾਵੇਂ ਕਿ ਲਗਾਤਾਰ ਲੜਾਈ ਦੇ ਮੈਦਾਨ ਦੇ ਵਿੱਚ ਹੈ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੱਡੀ ਵੱਡੀ ਇਹ ਲੜਾਈ ਹੈ, ਇਹ ਲੜਾਈ ਚਾਹੇ ਐਮਐਸਪੀ ਦੀ ਹੋਵੇ, ਕਰਜ਼ਾ ਮਾਫੀ ਦੀ ਹੋਵੇ, ਸਾਡੀਆਂ ਕਿਸਾਨ, ਮਜ਼ਦੂਰ ਤੇ ਦਸਤਕਾਰ ਦੂਜੇ ਵਰਗ ਨੇ ਜਿਹੜੇ ਲਗਾਤਾਰ ਲਤਾੜੇ ਜਾ ਰਹੇ ਨੇ, ਉਹਨਾਂ ਦੀ ਪੈਨਸ਼ਨ ਦਾ ਸਵਾਲ ਹੋਵੇ, ਇਹ ਲੜਾਈ ਕੋਈ ਛੋਟੀ ਲੜਾਈ ਨਹੀਂ। ਸਾਨੂੰ ਇਸ ਦੇ ਵਾਸਤੇ ਵਿਸ਼ਾਲ ਏਕਾ ਕਰਨਾ ਪੈਣਾ ਹੈ ਸਮਾਜ ਦੇ ਸਾਰੇ ਵਰਗਾਂ ਨੂੰ। ਜਿਵੇਂ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਅਗਵਾਈ ਦਿੱਤੀ, ਸਾਰੇ ਵਰਗਾਂ ਨੇ ਸਾਥ ਦਿੱਤਾ। ਸਾਨੂੰ ਸਰਕਾਰਾਂ ਦੀਆਂ ਉਹਨਾਂ ਚਾਲਾਂ ਨੂੰ ਜਿਹੜੀਆਂ ਕਦੇ ਦਲਿਤ ਦੇ ਨਾਂ ਤੇ, ਕਦੇ ਮਜ਼ਦੂਰਾਂ ਦੇ ਨਾਂ ਤੇ, ਮੁਲਾਜ਼ਮਾਂ ਦੇ ਨਾਂ ਤੇ ਜਾਂ ਦੂਜੇ ਵਰਗਾਂ ਨੂੰ ਵਰਗਲਾ ਕੇ ਉਸ ਤਰ੍ਹਾਂ ਦੀ ਫੁੱਟ ਪਾ ਕੇ ਕੁਰਸੀ ਤੇ ਕਾਬਜ਼ ਹੋ ਰਹੀਆਂ ਨੇ, ਉਸ ਨੂੰ ਪਛਾਣਨਾ ਪੈਣਾ ਹੈ। ਸਾਨੂੰ ਸਮਾਜ ਦੇ ਹਰ ਵਰਗ ਨੂੰ ਨਾਲ ਲੈ ਕੇ ਚੱਲਣਾ ਪੈਣਾ ਹੈ। ਤੇ ਉਸੇ ਤਰ੍ਹਾਂ ਜਿਹੜੇ ਖੇਤੀ ਬਿੱਲ ਸਾਡੀ ਮੰਡੀ ਨੂੰ ਖਤਮ ਕਰਨ ਵਾਲੇ ਸੀ, ਸਾਡੇ ਉਸ ਪੀਡੀਐਸ ਸਿਸਟਮ ਨੂੰ ਖਤਮ ਕਰਨ ਵਾਲੇ ਸੀ ਤੇ ਸਮੁੱਚੇ ਸਮਾਜ ਦਾ ਗਲਾ ਘੁੱਟਣ ਵਾਲੇ ਸੀ। ਉਹਨਾਂ ਨੀਤੀਆਂ ਦਾ ਮੂੰਹ ਤੋੜ ਸਾਨੂੰ ਜਵਾਬ ਦੇਣਾ ਪੈਣਾ ਹੈ। ਉਹਦੇ ਲਈ ਵਿਸ਼ਾਲ ਲਾਮਬੰਦੀ, ਸਾਨੂੰ ਪਿੰਡਾਂ ਦੇ ਅੰਦਰ ਉਹਨਾਂ ਵਲਗਣਾਂ ਤੋਂ ਬਾਹਰ ਨਿਕਲ ਕੇ ਆਪਣੇ ਮਜ਼ਦੂਰ ਭਰਾਵਾਂ ਨੂੰ ਨਾਲ ਲੈਣਾ ਪੈਣਾ, ਉਹਨਾਂ ਨੂੰ ਸਮਝਾਉਣਾ ਪੈਣਾ ਕਿ ਕੇਂਦਰ ਦੇ ਵਿੱਚ ਚੱਲ ਰਹੀ ਜਿਹੜੀ ਬੀਜੇਪੀ ਦੀ ਸਰਕਾਰ ਹੈ, ਜਿਹੜੀ ਪਿਛਲੀਆਂ ਚੋਣਾਂ 'ਚ ਤੁਸੀਂ ਉਹਦਾ ਚਿਹਰਾ ਦੇਖਿਆ ਕਿ ਆ ਕਿਸਾਨ ਜਥੇਬੰਦੀਆਂ ਵਾਲੇ ਧਰਨਾ ਲਾਉਂਦੇ ਆ, ਇਹ ਸਾਨੂੰ ਕੰਮ ਨਹੀਂ ਕਰਨ ਦਿੰਦੇ, ਅਸੀਂ ਤਾਂ ਦਲਿਤਾਂ ਦੇ ਰਾਖੇ ਆ, ਅਸੀਂ ਮਜ਼ਦੂਰਾਂ ਦੇ ਰਾਖੇ ਆ। ਉਹ ਵਿਚਾਰਧਾਰਾ ਜਿਹੜੀ ਪਿਛਲੇ 5000 ਸਾਲ ਤੋਂ ਉਹਨਾਂ ਨੂੰ ਖੂਹਾਂ ਤੇ ਪਾਣੀ ਨਹੀਂ ਭਰਨ ਦਿੰਦੀ ਸੀ, ਮੰਦਰਾਂ 'ਚ ਮੱਥੇ ਨਹੀਂ ਟੇਕਣ ਦਿੰਦੀ ਸੀ, ਅੱਜ ਉਹ ਵਿਚਾਰਧਾਰਾ ਮਜ਼ਦੂਰਾਂ ਦੀ ਰਾਖੀ ਦਾ ਢੰਡੋਰਾ ਪਿੱਟ ਕੇ, ਕਿਸਾਨ ਮਜ਼ਦੂਰ ਨੂੰ ਪਾੜ ਕੇ, ਦਲਿਤਾਂ ਤੇ ਦੂਜੀਆਂ ਜਾਤੀਵਾਦੀ ਨੀਤੀਆਂ ਲਿਆ ਕੇ ਉਹਨਾਂ ਦੇ ਅੰਦਰ ਪਾੜਾ ਪਾ ਕੇ ਉਧਰ ਨੂੰ ਤੁਰੀ ਹੋਈ ਹੈ। ਸਾਨੂੰ ਉਹਨਾਂ ਦੀ ਇਸ ਉਹ ਦਿੱਲੀ ਦੀ ਸਰਕਾਰ ਦੀ ਪਿੱਠ ਪਿੱਛੇ ਬੈਠੀ ਹੋਈ ਆਰਐਸਐਸ ਦਾ ਏਜੰਡਾ, ਕਾਰਪੋਰੇਟ ਦਾ ਏਜੰਡਾ, ਇਹ ਨਾਲ ਲੈ ਕੇ ਬੇਨਕਾਬ ਕਰਨੇ ਪੈਣਗੇ ਤੇ ਲੋਕਾਂ ਦੇ ਵਿਸ਼ਾਲ ਏਕੇ ਨੂੰ ਮਜ਼ਬੂਤ ਕਰਨਾ ਪੈਣਾ ਹੈ। ਮੈਂ ਆਪਣੀ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਤੁਹਾਡਾ ਧੰਨਵਾਦ ਕਰਦਾ ਹਾਂ। ਖਰਾਬ ਮੌਸਮ ਦੇ ਵਿੱਚ ਆਏ, ਮੇਰਾ ਸਮਾਂ ਹੋ ਗਿਆ, ਸਟੇਜ ਸੈਕਟਰੀ ਸਾਹਿਬ ਆ ਗਏ, ਮੈਂ ਉਹਨਾਂ ਦਾ ਸਤਿਕਾਰ ਕਰਦਾ ਹੋਇਆ ਆਪਣਾ ਥਾਂ ਲਵਾਂਗਾ। ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।